ਪਾਇਲ ਦੇ ਅਧੀਨ ਪਿੰਡ ਘੁਡਾਣੀ ਖੁਰਦ ਵਿਖੇ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 9ਵਾਂ ਅੱਖਾਂ ਦਾ ਮੁਫਤ ਚੈੱਕਅੱਪ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਜਾਣਕਾਰੀ ਦਿੰਦਿਆਂ ਲਖਵੀਰ ਸਿੰਘ ਕਾਕਾ ਘੁਡਾਣੀ ਨੇ ਦੱਸਿਆ ਕਿ ਜਗਦੇਵ ਸਿੰਘ ਬੋਪਾਰਾਏ, ਕੌਮੀ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਅਤੇ ਕੈਂਪ ਵਿੱਚ 400 ਵਿਅਕਤੀਆਂ ਦੀ ਜਾਂਚ ਉਪਰੰਤ ਲੋੜਵੰਦ ਤੇ ਗਰੀਬ ਮਰੀਜ਼ਾਂ ਨੂੰ ਦਵਾਈਆਂ ਤੇ ਮੁਫਤ ਐਨਕਾਂ ਦਿੱਤੀਆਂ ਗਈਆਂ ਨੇ। 50 ਉਹਨਾਂ ਵਿਅਕਤੀਆਂ ਦੀ ਚੋਣ ਕੀਤੀ ਗਈ ਹੈ ਜਿਨ੍ਹਾਂ ਦੇ ਚਿੱਟੇ ਮੋਤੀਏ ਦਾ ਮੁਫਤ ਆਪਰੇਸ਼ਨ ਅਤੇ ਮੁਫਤ ਲੈਂਜ ਪਾਏ ਜਾਣਗੇ। ਇਸ ਮੌਕੇ ਤੇ ਹੋਰ ਬਿਮਾਰੀਆਂ ਦੇ ਵੀ ਟੈਸਟ ਕੀਤੇ ਗਏ। ਜਗਦੇਵ ਸਿੰਘ ਬੋਪਾਰਾਏ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪਿੰਡਾਂ ਵਿੱਚ ਲੱਗਦੇ ਅਜਿਹੇ ਕੈਂਪਾਂ ਦੇ ਸਹਾਰੇ ਹੀ ਗਰੀਬ ਲੋਕ ਆਪਣਾ ਇਲਾਜ ਕਰਵਾ ਰਹੇ ਨੇ। ਆਰਥਿਕ ਤੰਗੀ ਨਾਲ ਜੂਝ ਰਹੇ ਲੋਕ ਆਪਣਾ ਇਲਾਜ ਨਹੀਂ ਕਰਵਾ ਸਕਦੇ, ਇਸੇ ਤਰ੍ਹਾਂ ਕੈਂਪਾਂ ਦੇ ਵਿੱਚ ਆ ਕੇ ਆਪਣਾ ਸਹੀ ਇਲਾਜ ਕਰਵਾ ਸਕਦੇ ਨੇ। ਕਾਕਾ ਘੁਡਾਣੀ ਨੇ ਕਿਹਾ ਕਿ ਅਜਿਹੇ ਕੈਂਪਾਂ ਦਾ ਮੁੱਖ ਉਦੇਸ਼ ਇਹੀ ਹੁੰਦਾ ਹੈ ਕਿ ਅਸੀਂ ਸਾਰੇ ਲੋੜਵੰਦਾਂ ਨੂੰ ਸਹੀ ਤੌਰ ਤੇ ਸਹੀ ਸਹਾਇਤਾ ਕਰ ਸਕੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਘੁਡਾਣੀ ਖੁਰਦ ਅੱਜ 1 ਮਾਰਚ ਨੂੰ ਅੱਖਾਂ ਦਾ 9ਵਾਂ ਕੈਂਪ ਲਾਇਆ ਜਾ ਰਿਹਾ। ਇਹ ਕੈਂਪ ਲਖਵੀਰ ਸਿੰਘ ਲੱਖਾ USA ਦੀ ਮਦਦ ਨਾਲ ਹਰੇਕ ਸਾਲ ਲਾਇਆ ਜਾਂਦਾ। ਲੰਗਰ ਪਾਣੀ ਦਾ ਪ੍ਰਬੰਧ ਵੀ ਹੁੰਦਾ। ਲਗਭਗ 400 ਦੇ ਕਰੀਬ ਮਰੀਜ਼ ਆ ਚੁੱਕੇ ਨੇ ਹੁਣ ਤੱਕ। 12:15 ਦਾ ਟਾਈਮ ਹੋਇਆ, 400 ਦੇ ਉੱਪਰ ਹੀ ਮਰੀਜ਼ ਆਉਣਗੇ ਤੇ 100 ਦੇ ਕਰੀਬ ਲੈਂਜ ਵਾਲੇ ਹੋ ਜਾਣਗੇ ਇਹਨਾਂ ਦੇ ਵਿੱਚ। ਇਹ ਪਿੰਡ ਦੇ ਸਹਿਯੋਗ ਨਾਲ, ਸਾਡੇ ਸਰਪੰਚ ਸਾਹਿਬ ਵੀ ਨਾਲ ਖੜੇ ਨੇ, ਹੋਰ ਪਤਵੰਤੇ ਸੱਜਣ, ਗੁਰਦੁਆਰਾ ਸਾਹਿਬ ਦੇ ਜਥੇਦਾਰ ਵੀ ਨਾਲ ਨੇ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਸਾਰਾ ਕੈਂਪ ਚੱਲਦਾ ਹੈ ਤੇ ਲਖਵੀਰ ਸਿੰਘ ਲੱਖਾ ਦੀ ਅਗਵਾਹੀ ਦੇ ਵਿੱਚ ਹੀ ਚੱਲ ਰਿਹਾ ਸ਼ੁਰੂ ਤੋਂ ਹੀ ਇਹ।
ਇਹ ਸਰ, ਜਿਹੜੀਆਂ ਇੱਥੇ ਦਵਾਈਆਂ ਵੀ ਫ੍ਰੀ ਦਿੱਤੀਆਂ ਨੇ, ਐਨਕਾਂ ਵੀ?
ਐਨਕਾਂ ਦਾ ਪ੍ਰਬੰਧ ਵੀ ਫ੍ਰੀ ਆ, ਦਵਾਈਆਂ ਦਾ ਪ੍ਰਬੰਧ ਵੀ ਫ੍ਰੀ ਕੀਤਾ ਜਾਂਦਾ ਹੈ। ਮਰੀਜ਼ਾਂ ਨੂੰ ਇੱਥੋਂ ਲੈ ਕੇ ਜਾਣਾ ਆਪਰੇਸ਼ਨ ਦਾ, ਉਹ ਪ੍ਰਬੰਧ ਵੀ ਇਹਨਾਂ ਵੱਲੋਂ ਹੀ ਕੀਤਾ ਜਾਂਦਾ ਹੈ।